ਬਾਈਬਲ ਦੇ ਵਿੱਚ ਸ਼ੈਤਾਨ ਨੇ ਆਕਰਸ਼ਿਤ ਕੀਤਾ ਪ੍ਰਭੂ ਯੀਸ਼ੂ ਮਸੀਹ ਨੂੰ। ਕਹਿੰਦਾ, ਦੇਖ ਇਸ ਸੰਸਾਰ ਦੀਆਂ ਪਾਤਸ਼ਾਹੀਆਂ ਔਰ ਸਿਰਫ ਤੂੰ ਇੱਕ ਪ੍ਰਣਾਮ ਕਰਦੇ ਝੁੱਕ ਕੇ, ਸਭ ਤੈਨੂੰ ਦਊਂਗਾ। ਪਵਿੱਤਰ ਬਾਈਬਲ ਦੇ ਵਿੱਚ ਦੀ ਇਹ ਘਟਨਾ ਇਸ ਗੱਲ ਦਾ ਪ੍ਰਮਾਣ ਆ, ਕਿਹੜੀ ਤਾਕਤ ਜਿਹੜੀ ਨਾਸ ਹੋਣ ਵਾਲੇ ਭੋਜਨ ਵੱਲ ਇੱਕ ਵਿਅਕਤੀ ਦਾ ਧਿਆਨ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰਦੀ ਆ, ਉਹ ਇੱਕ ਹੀ ਤਾਕਤ ਹੈ, ਅੰਧਕਾਰ ਦੀ ਸ਼ਕਤੀ। ਅਗਰ ਅੱਜ ਕੋਈ ਵੀ ਪਾਸਟਰ, ਕੋਈ ਵੀ ਸੇਵਕ, ਕੋਈ ਵੀ ਐਸੀ ਕਲੀਸਿਆ ਦੇ ਵਿੱਚ, ਐਸੀ ਮਿਨਿਸਟਰੀ ਦੇ ਵਿੱਚ, ਜਿੱਥੇ ਵੀ ਵਿਸ਼ਵਾਸੀਆਂ ਦਾ ਧਿਆਨ ਸੰਸਾਰ ਦੀਆਂ ਪਾਤਸ਼ਾਹੀਆਂ ਵੱਲ ਆਕਰਸ਼ਿਤ ਕੀਤਾ ਜਾ ਰਿਹਾ, ਉੱਥੇ ਹੀ ਸਮਝੋ ਕਿ ਉਹੀ ਤਾਕਤ ਇਹਦੇ ਪਿੱਛੇ ਹੋ ਕੇ ਕੰਮ ਕਰ ਰਹੀ ਹੈ, ਇਸ ਸੇਵਕ ਦੇ, ਇਸ ਮਿਨਿਸਟਰੀ ਦੇ ਵਿੱਚ, ਜਿਹੜੀ ਤਾਕਤ ਪ੍ਰਭੂ ਯੀਸ਼ੂ ਮਸੀਹ ਨੂੰ ਇੱਕ ਪਹਾੜ ਉੱਤੇ ਲੈ ਕੇ ਗਈ ਸੀ।